ਹਾਂਜੀ, ਉਨਾਹਠ ਨੰਬਰ ਮੁਕੱਦਮੇ ਦੇ ਥਾਣਾ ਢਕੋਲੀ ਨੇ ਜੀ ਕੱਲ ਆਪਣਾ ਇੱਕ ਉਦੇਭਾਨ ਨਾਮ ਦਾ ਵਿਅਕਤੀ ਹੈ ਜਿਹੜਾ ਅ, ਉਦੇਭਾਨ ਨਾਮ ਦਾ ਵਿਅਕਤੀ ਜਿਹੜਾ ਅੰਬਾਲੇ ਦਾ ਰਹਿਣ ਵਾਲਾ ਹੈ, ਉਹ ਗ੍ਰਿਫਤਾਰ ਕੀਤਾ ਤੇ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਹ ਤੋਂ ਦੋ ਸੌ ਵੀਹ ਪੇਟੀਆਂ ਜਿਹੜੀਆਂ ਉਹਦੀ ਗੱਡੀ ਸੀਗੀ, ਗੱਡੀ ਦੇ ਵਿੱਚੋਂ ਬਰਾਮਦ ਹੋਈਆਂ ਅਵੈਧ ਸ਼ਰਾਬ ਜਿਹੜੀ ਫੋਰ ਸੇਲ ਇਨ ਚੰਡੀਗੜ੍ਹ ਸੀ ਤੇ ਇਹਦੀ ਮੁਕੱਦਮੇ ਦੀ ਅੱਗੇ ਤਫਤੀਸ਼ ਚੱਲ ਰਹੀ ਹੈ। ਤੁਹਾਨੂੰ ਜਿਵੇਂ ਕੋਈ ਜਾਣਕਾਰੀ ਆਊਗੀ, ਅੱਗੇ ਫਰਦਰ ਸਾਂਝੀ ਕਰ ਦੇਵਾਂਗੇ।
ਸਰ, ਕਿੱਥੇ ਲੈ ਕੇ ਕਿੱਥੇ ਜਾ ਰਿਹਾ ਸੀ?
ਇਹ ਅ, ਹਰਿਆਣੇ ਤੇ ਪੰਜਾਬ 'ਚ ਸਪਲਾਈ ਕਰਦੇ ਆ ਜੀ ਜਿਹੜੀ ਸ਼ਰਾਬ ਹੈ ਤੇ ਹਾਂ।
ਇਲੀਗਲ ਸ਼ਰਾਬ ਨੂੰ ਲੈ ਕੇ ਪਹਿਲਾਂ ਵੀ ਦੇਖਿਆ ਕਿ ਜ਼ਹਿਰੀਲੀ ਸ਼ਰਾਬ ਤੇ ਕਾਫੀ ਅਨਫੋਰਚੂਨੇਟ ਮੌਤਾਂ ਹੋਈਆਂ ਤੇ ਇਲੀਗਲ ਜਿਹੜੀ ਸਮਗਲਿੰਗ ਦਾ, ਕਿਉਂਕਿ ਇਹ ਵੇ ਇਹੀ ਹੈ ਜ਼ਿਰਕਪੁਰ ਵਾਇਆ ਡੇਰਾ ਤੁਸੀਂ ਹੁੰਦੇ ਹੋ, ਹੋਰ ਵੀ ਕੁਝ ਅਪਡੇਟਡ ਤੁਸੀਂ ਕੁਝ ਕੀਤੀ ਹੈ, ਸਖਤੀ ਕੀਤੀ ਹੈ? ਕਿਉਂਕਿ ਪਹਿਲਾਂ ਵੀ ਡੇਂਜਰ ਫੜੀ ਗਈ ਸੀ।
ਹਾਂਜੀ, ਜਿਵੇਂ ਕੱਲ ਤੇ ਅੱਜ ਦਾ ਮੈਂ ਤੁਹਾਨੂੰ ਦੱਸ ਦੇਵਾਂ, ਸਾਡੇ ਜਿਹੜਾ ਸਬ ਡਿਵੀਜ਼ਨ ਜੀਰਕ ਜ਼ੀਰਕਪੁਰ ਦੇ ਵਿੱਚ ਤਿੰਨ ਮੁਕੱਦਮੇ ਦਰਜ ਹੋਏ ਆ ਐਕਸਾਈਜ਼ ਐਕਟ ਦੇ। ਇੱਕ ਥਾਣਾ, ਦੋ ਥਾਣੇ ਢਕੋਲੀ ਦੇ ਨੇ, ਇੱਕ ਕੱਲ ਦਾ ਸੀ, ਇੱਕ ਇਹ ਮੁਕੱਦਮਾ ਜਿਹੜਾ ਅੱਜ ਦਾ ਇਹ ਮੁਕੱਦਮਾ, ਇੱਕ ਜ਼ੀਰਕਪੁਰ ਦਾ ਮੁਕੱਦਮਾ ਦਰਜ ਹੋਇਆ। ਸੋ ਸਾਡੀ ਤਾਂ ਲਗਾਤਾਰ ਹੀ ਸਖਤੀ ਚੱਲ ਰਹੀ ਹੈ। ਬਾਕੀ ਜਿਹੜਾ ਤੁਸੀਂ ਇਲਿਸਿਟ ਲਿਕਰ ਵਾਲਾ ਕਹਿ ਰਹੇ ਹੋ, ਇਹ ਮੈਨੂਫੈਕਚਰਡ ਨਹੀਂ ਸੀਗੀ ਲਿਕਰ, ਇਹ ਫੋਰ ਸੇਲ ਇਨ ਚੰਡੀਗੜ੍ਹ ਸੀਗੀ, ਅਵੈਧ ਸ਼ਰਾਬ ਸੀ ਜਿਹੜੀ ਪੰਜਾਬ ਦੇ ਵਿੱਚ ਨਹੀਂ ਵੇਚ ਸਕਦੇ ਆਪਾਂ। ਉਹ ਸਸਤੇ ਰੇਟ ਤੇ ਉੱਥੋਂ ਖਰੀਦ ਕੇ ਚੰਡੀਗੜ੍ਹੋਂ ਪੰਜਾਬ ਦੇ ਵਿੱਚ ਮਹਿੰਗੇ ਰੇਟ ਤੇ ਵੇਚੀ ਜਾ ਰਹੀ ਹੈ। ਇਹੀ ਜਿਹੜੀ ਮਤਲਬ ਕਿ ਇਹੀ ਜਿਹੜੇ ਸਸਤੀ ਖਰੀਦ ਕੇ ਮਹਿੰਗੀ ਵੇਚਣ ਦੇ ਸਬੰਧ ਜਿਹੜਾ ਇਹੀ ਹੈ, ਇਹੀ ਚੀਜ਼ ਅੱਗੇ ਇਹੀ ਇਹਨਾਂ ਦਾ ਲਾਲਚ ਹੌਲੀ ਹੌਲੀ ਵੱਧਦਾ ਜਾਂਦਾ ਤੇ ਜਿਹੜੀ ਦੂਸਰੀ ਹੈ ਮੀਥੇਨੋਲ ਬੇਸਡ ਜਿਹੜੀ ਅ, ਸ਼ਰਾਬ ਜਿਹੜੀ ਪਹਿਲਾਂ ਮੌਤਾਂ ਦਾ ਕਾਰਨ ਬਣੀ, ਉਹ ਇਸੇ ਤੋਂ ਹੀ ਅੱਗੇ ਇਹਨਾਂ ਨੂੰ ਲਾਲਚ ਪੈਂਦਾ।
ਸਰ, ਕੁਝ ਕਰਿਆਨਾ ਸਟੋਰ ਤੋਂ ਵੀ ਸ਼ਰਾਬ ਬਰਾਮਦ ਹੋਈ ਹੈ ਕੱਲ੍ਹ?
ਹਾਂਜੀ, ਵੀਹ ਅ, ਬੋਤਲਾਂ ਅ, ਬਰਾਮਦ ਹੋਈਆਂ ਨੇ ਜੀ ਕਰਿਆਨਾ ਸਟੋਰ ਤੋਂ।
प्रॉपर्टी बेचने और खरीदने के लिए संपर्क करें फेयर डील प्रॉपर्टीज।